THE PUNJAB TALKS channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਅਦਬ ਨਾਲ ਸਤਿ ਸ੍ਰੀ ਅਕਾਲ, ਆਦਾਬ ਤੇ ਨਮਸਕਾਰ। ਸਾਡੇ ਦੇਸ਼ ਦੇ ਸਿਆਸੀ ਪਿੜ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ, ਵੱਲਭ ਭਾਈ ਪਟੇਲ, ਮਹਾਤਮਾ ਗਾਂਧੀ, ਲਾਲ ਬਹਾਦਰ ਸ਼ਾਸਤਰੀ ਤੇ ਹੋਰ ਅਨੇਕਾਂ ਅਜਿਹੇ ਲੀਡਰਾਂ ਦੇ ਨਾਂ ਆਮ ਤੌਰ 'ਤੇ ਚਰਚਿਤ ਰਹਿੰਦੇ ਨੇ, ਜਿਨ੍ਹਾਂ ਨੇ ਦੇਸ਼ ਦੀ ਅਗਵਾਈ ਕੀਤੀ, ਸਮੇਂ-ਸਮੇਂ 'ਤੇ ਦਿਸ਼ਾ ਨਿਰਦੇਸ਼ ਦਿੱਤੇ ਔਰ ਇਹ ਕਿਹਾ ਜਾਂਦਾ ਕਿ ਆਜ਼ਾਦੀ ਪ੍ਰਾਪਤੀ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਪਰ ਕੁਝ ਅਜਿਹੇ ਲੀਡਰ ਨੇ, ਆਗੂ ਹੋਏ ਨੇ, ਜਿਨ੍ਹਾਂ ਨੂੰ ਸਹੀ ਅਰਥਾਂ ਵਿੱਚ ਲੋਕ ਹਿਤੂ, ਨਰਮ ਦਿਲ, ਸੈਕੂਲਰ, ਨਿਰਪੱਖ ਸੋਚ ਦੇ ਧਾਰਨੀ, ਗਰੀਬਾਂ, ਮਜ਼ਦੂਰਾਂ, ਮਿਹਨਤਕਸ਼ਾਂ ਦੇ ਹਮਦਰਦ ਤੇ ਇਮਾਨਦਾਰੀ ਦੇ ਮੁਜੱਸਮੇ ਵਜੋਂ ਜਾਣਿਆ ਜਾਂਦਾ ਹੈ। ਪਰ ਉਹਨਾਂ ਦੀ ਚਰਚਾ ਬਹੁਤ ਘੱਟ ਹੋਈ ਹੈ ਜਾਂ ਕੀਤੀ ਗਈ ਹੈ ਜਾਂ ਨਹੀਂ ਕੀਤੀ ਜਾਂਦੀ। ਹੁਣ ਮੈਨੂੰ ਪਤਾ ਨਹੀਂ ਇਹਦੇ ਪਿੱਛੇ ਕਾਰਨ ਕੀ ਹੈ, ਪਰ ਮੈਂ ਆਪਣਾ ਫਰਜ਼ ਸਮਝਦਾ ਹਾਂ ਜਾਂ ਮੇਰੇ ਵਰਗੇ ਹੋਰ ਲੋਕ ਜਿਹੜੇ ਉਹਨਾਂ ਨੂੰ ਦਿਲੋਂ ਸਤਿਕਾਰ ਦਿੰਦੇ ਨੇ ਤੇ ਪੂਜਦੇ ਨੇ, ਉਹ ਸਮਝਦੇ ਨੇ ਕਿ ਉਹਨਾਂ ਦੀ ਗੱਲ ਜ਼ਰੂਰ ਹੋਣੀ ਚਾਹੀਦੀ ਹੈ, ਤਾਂ ਕਿ ਜੋ ਅੱਜ ਦਾ ਰੋਲ ਝੋਲੇ ਦਾ ਮਾਹੌਲ ਹੈ, ਅੱਜ ਦੀ ਜੋ ਗੰਧਲੀ ਹੋ ਚੁੱਕੀ ਸਿਆਸਤ ਦਾ ਮਾਹੌਲ ਹੈ, ਜਿਹਨੂੰ ਆਪਾਂ ਇੱਕ ਕਿਸਮ ਦਾ ਕਹਿ ਸਕਦੇ ਹਾਂ ਕਿ ਬਹੁਤ ਕਨਫਿਊਜ਼ਡ ਸਿਚੁਏਸ਼ਨ ਹੈ, ਅਨਿਸ਼ਚਿਤਤਾ ਦੀ, ਅਨਸਰਟਨਟੀ ਦੀ, ਅਜਿਹੇ ਮਾਹੌਲ ਵਿੱਚ ਉਹਨਾਂ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਆਦਰਸ਼ਾਂ ਦੇ ਬਾਰੇ ਜਾਣਿਆ ਜਾਵੇ ਤੇ ਇਹ ਸੰਕਲਪ ਕੀਤਾ ਜਾਵੇ ਕਿ ਅਸੀਂ ਜਿੰਨਾ ਕੁ ਵੀ ਯੋਗਦਾਨ ਪਾ ਸਕਦੇ ਹਾਂ ਆਪਣੇ ਦੇਸ਼ ਭਾਰਤ ਨੂੰ ਦੁਨੀਆ ਦਾ ਸਹੀ ਅਰਥਾਂ ਵਿੱਚ ਇੱਕ ਬਹੁਤ ਆਦਰਸ਼ਕ ਦੇਸ਼ ਬਣਾਉਣ ਵਾਸਤੇ ਉਹਦੇ ਵਿੱਚ ਆਪਣਾ ਹਿੱਸਾ ਪਾ ਸਕਾਂਗੇ। ਇਸ ਗੱਲ ਨੂੰ ਲੈ ਕੇ ਮੈਨੂੰ ਪ੍ਰੇਰਨਾ ਹੋਈ ਅੰਦਰੋਂ ਮੇਰੀ ਆਤਮਾ ਤੋਂ ਕਿ ਮੈਂ ਉਸ ਮਹਾਨ ਜਿਹੜੀ ਲੀਡਰਾਂ ਦੀ ਲੜੀ ਹੈ ਉਹਦੇ ਵਿੱਚੋਂ ਇੱਕ ਆਗੂ ਬਾਰੇ ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂ। ਇਹਨਾਂ ਦਾ ਨਾਂ ਹੈ ਜੀ ਡਾਕਟਰ ਰਾਮ ਮਨੋਹਰ ਲੋਹੀਆ। ਡਾਕਟਰ ਰਾਮ ਮਨੋਹਰ ਲੋਹੀਆ ਜਾਣਦੇ ਹੋ ਜਿਵੇਂ ਤੁਸੀਂ ਕਿ ਇਹ ਡਾਕਟਰ ਸਨ, PhD, ਦੂਸਰੇ ਡਾਕਟਰ ਮੈਡੀਕਲ ਦੇ ਨਹੀਂ ਸਨ, PhD ਸਨ।
ਇੱਕ ਸਧਾਰਨ ਪਰਿਵਾਰ ਵਿੱਚ ਪੈਦਾ ਹੋਏ। ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਹੈ ਫੈਜ਼ਾਬਾਦ। ਫੈਜ਼ਾਬਾਦ ਦੇ ਕੋਲ ਇੱਕ ਪਿੰਡ ਹੈ ਛੋਟਾ ਜਿਹਾ ਅਕਬਰਪੁਰ, ਉੱਥੇ ਇਹਨਾਂ ਦਾ ਜਨਮ ਇੱਕ ਸਧਾਰਨ ਪਰਿਵਾਰ ਵਿੱਚ ਹੋਇਆ। ਆਪਣੀ ਮਿਹਨਤ ਅਤੇ ਲਗਨ ਨਾਲ ਪੜ੍ਹਨ ਵਿੱਚ ਬੜੇ ਹੁਸ਼ਿਆਰ ਸਨ। MA ਕੀਤੀ, ਫਿਰ ਉਸ ਤੋਂ ਬਾਅਦ ਡਾਕਟਰੇਟ ਦੀ ਡਿਗਰੀ PhD ਦੀ ਕੀਤੀ। ਫਿਰ ਕੋਈ ਨੌਕਰੀ ਨਹੀਂ ਕੀਤੀ ਜਾਂ ਕੋਈ ਲਾਭ ਵਾਲਾ ਕੰਮ ਨਹੀਂ। ਫਿਰ ਦੇਸ਼ ਦੀ ਆਜ਼ਾਦੀ ਦਾ ਅੰਦੋਲਨ ਚੱਲ ਰਿਹਾ ਸੀ, ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹਦਾ ਨਤੀਜਾ ਦੇਸ਼ ਦੀ ਵੰਡ ਵਿੱਚ ਨਿਕਲਣਾ, ਜਿਹੜਾ ਕਿ ਉਹਨਾਂ ਨੂੰ ਹਮੇਸ਼ਾ ਆਪਣੇ ਆਖਰੀ ਸਾਹ ਤੱਕ ਸਤਾਉਂਦਾ ਰਿਹਾ ਅਤੇ ਉਹ ਨਿੰਮੋ ਝੂਣੇ ਹੋਏ ਰਹਿੰਦੇ ਸੀ ਕਿ ਦੇਸ਼ ਦੋ ਹਿੱਸਿਆਂ ਵਿੱਚ ਤਕਸੀਮ ਹੋ ਗਿਆ। ਬੜੇ ਸੁਹਿਰਦ ਆਗੂ ਸਨ। ਉਹਨਾਂ ਨੇ ਲੋਕ ਸੇਵਾ ਦੇ ਕੰਮਾਂ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ। ਫਿਰ ਰਾਜਨੀਤੀ ਨਾਲ ਜੁੜ ਗਏ ਅਤੇ ਰਾਜਨੀਤੀ ਨਾਲ ਜਦੋਂ ਜੁੜੇ ਅਤੇ ਇਹਨਾਂ ਦਾ ਜਨਮ ਤੁਹਾਨੂੰ ਦੱਸ ਦਈਏ, ਇਹ ਹੋਇਆ ਜੀ 1910 ਵਿੱਚ, 1910 ਵਿੱਚ ਇਹਨਾਂ ਦਾ ਜਨਮ ਹੋਇਆ। ਅਤੇ ਇਹਨਾਂ ਨੇ ਫਿਰ ਜਦੋਂ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ ਤਾਂ ਕੁਦਰਤੀ ਹੈ ਕਿ ਆਗੂਆਂ ਦੀ ਨਿਗਾਹ ਵਿੱਚ ਆ ਗਏ। ਇਹ ਫਿਰ ਪੰਡਿਤ ਜਵਾਹਰ ਲਾਲ ਨਹਿਰੂ ਅਤੇ ਸਰਦਾਰ ਪਟੇਲ, ਮਹਾਤਮਾ ਗਾਂਧੀ ਅਤੇ ਸਭ ਤੋਂ ਜ਼ਿਆਦਾ ਡਾਕਟਰ ਭੀਮ ਰਾਓ ਅੰਬੇਦਕਰ, ਸੰਵਿਧਾਨ ਦੇ ਨਿਰਮਾਤਾ, ਉਹਨਾਂ ਦੇ ਨਾਲ ਇਹਨਾਂ ਦਾ ਗੂੜ੍ਹਾ ਸੰਪਰਕ ਬਣਿਆ। ਇਹਨਾਂ ਨੇ ਜ਼ਿਆਦਾ ਪ੍ਰਭਾਵ ਡਾਕਟਰ ਭੀਮ ਰਾਓ ਅੰਬੇਡਕਰ ਦਾ ਗ੍ਰਹਿਣ ਕੀਤਾ ਅਤੇ ਉਹਨਾਂ ਨੂੰ ਅਸੂਲ ਪ੍ਰਸਤ ਆਗੂ ਮੰਨਦੇ ਸਨ ਅਤੇ ਸੀਗੇ ਵੀ ਉਹ ਅਸੂਲ ਪ੍ਰਸਤ। ਜਿਹੜਾ ਭਾਰਤ ਛੱਡੋ ਅੰਦੋਲਨ ਸੀ, ਉਹਦੇ ਵਿੱਚ ਇਹਨਾਂ ਨੇ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ। ਇਹਨਾਂ ਨੂੰ ਕਈ ਵਾਰ ਜੇਲ੍ਹ ਹੋਈ, ਜੇਲ੍ਹ ਯਾਤਰਾ ਕਰਨੀ ਪਈ, ਕਿਉਂਕਿ ਅੰਦੋਲਨ ਵਿੱਚ ਜਦੋਂ ਜਾਣਗੇ, ਤਕਰੀਰਾਂ ਕਰਨਗੇ, ਲਿਖਣਗੇ, ਬੋਲਣਗੇ। ਇੱਕ ਮਹਾਤਮਾ ਗਾਂਧੀ ਦਾ ਰਸਾਲਾ ਸੀ ਹਰੀਜਨ ਅਤੇ ਇੱਕ ਹੋਰ ਬੜਾ ਚਰਚਿਤ ਰਸਾਲਾ ਸੀ ਹਿੰਦੀ ਦਾ, ਉਹਦੇ ਵਿੱਚ ਇਹਨਾਂ ਦੇ ਲੇਖ ਛਪਦੇ ਸਨ। ਅਤੇ ਸਰਕਾਰ ਤਾਂ ਉਹਨੂੰ ਦੇਖਦੀ ਹੈ, ਸਰਕਾਰ ਦਾ ਤੰਤਰ ਜਿਹੜਾ ਬ੍ਰਿਟਿਸ਼ ਸਰਕਾਰ ਦਾ ਉਹ ਦੇਖਦਾ ਸੀ। ਹੁਣ ਵਾਲੀਆਂ ਸਰਕਾਰਾਂ ਵੀ ਜੋ ਛਪਦਾ ਹੈ, ਜੋ ਟੈਲੀਕਾਸਟ ਹੁੰਦਾ, ਉਹਨੂੰ ਦੇਖਦੀਆਂ ਨੇ, ਮੋਨੀਟਰ ਕਰਦੀਆਂ ਨੇ। ਤੋ ਲਿਹਾਜ਼ਾ ਉਹਨਾਂ ਨੂੰ ਤਕਰੀਰਾਂ ਕਰਨ ਕਰਕੇ ਵੀ ਅਤੇ ਬਾਗੀਆਨਾ ਤਬੀਅਤ ਦਾ ਬੰਦਾ ਹੋਣ ਕਰਕੇ ਕਹਿ ਕੇ ਉਹਨੂੰ ਕਈ ਵਾਰੀ ਜੇਲ੍ਹ ਯਾਤਰਾ ਕਰਨੀ ਪਈ ਅਤੇ ਉਹ ਜੇਲ੍ਹਾਂ ਵਿੱਚ ਜਾਂਦੇ ਰਹੇ, ਕੈਦ ਕੱਟੀ ਉਹਨਾਂ ਨੇ। ਅਤੇ ਜਦੋਂ ਉਹ ਰਿਹਾ ਹੋ ਕੇ ਆਏ ਤਾਂ ਪੰਡਿਤ ਨਹਿਰੂ ਨੇ ਉਹਨਾਂ ਨੂੰ ਇਹ ਉਹਨਾਂ ਬਾਰੇ ਕਿਹਾ ਕਿ ਭਾਰਤ ਦੀ ਰਾਜਨੀਤੀ ਦੇ ਇੱਕ ਉੱਭਰਦੇ ਹੋਏ ਸਿਤਾਰੇ ਨੇ, ਮੈਂ ਉੱਭਰਦੇ ਹੋਏ ਸਿਤਾਰੇ ਵਜੋਂ, ਇੱਕ ਰਾਈਜ਼ਿੰਗ ਸਟਾਰ ਵਜੋਂ ਇਹਨਾਂ ਨੂੰ ਵੇਖਦਾ, ਇਹਨਾਂ ਵਿੱਚ ਬਹੁਤ ਪੋਟੈਂਸ਼ੀਅਲ ਹੈ, ਇਹਨਾਂ ਵਿੱਚ ਬਹੁਤ ਸਮਰੱਥਾ ਹੈ ਬਹੁਤ ਕੁਝ ਕਰਨ ਦੀ, ਅਤੇ ਕਰਨਗੇ। ਅਤੇ ਉਹਨਾਂ ਨੇ ਕੀਤਾ ਵੀ, ਪਰ ਜ਼ਿੰਦਗੀ ਨੇ ਉਹਨਾਂ ਦਾ ਬਹੁਤਾ ਸਾਥ ਨਹੀਂ ਦਿੱਤਾ।
ਉਹ ਕਾਂਗਰਸ ਵਿੱਚ ਸ਼ਾਮਲ ਹੋ ਗਏ ਅਤੇ ਕਾਂਗਰਸ ਦੇ ਇੱਕ ਆਗੂ ਵਜੋਂ ਉਹਨਾਂ ਦੀ ਉਮਰ ਉਦੋਂ 24 ਸਾਲ ਸੀ, ਭਰ ਜਵਾਨੀ ਦੀ ਦਹਿਲੀਜ਼ 'ਤੇ ਉਦੋਂ ਕਦਮ ਰੱਖਿਆ ਸੀ, ਜਦੋਂ ਉਹਨਾਂ ਦੀ ਕਾਬਲੀਅਤ ਨੂੰ ਦੇਖਦੇ ਹੋਏ ਪੰਡਿਤ ਜਵਾਹਰ ਲਾਲ ਨਹਿਰੂ ਨੇ ਉਹਨਾਂ ਨੂੰ ਇੰਡੀਅਨ ਨੈਸ਼ਨਲ ਕਾਂਗਰਸ ਦਾ ਇੱਕ ਖੱਬੇ ਪੱਖੀ ਅਤੇ ਸਮਾਜਵਾਦੀ ਵਿੰਗ ਸੀ, ਜਿਹਨੂੰ ਕਹਿੰਦੇ ਕਾਂਗਰਸ ਸੋਸ਼ਲਿਸਟ ਪਾਰਟੀ, ਉਹਦਾ ਵਿੰਗ ਸੀ, ਕਾਂਗਰਸ ਦਾ ਹੀ ਹਿੱਸਾ ਸੀ, ਦੂਜੀ ਪਾਰਟੀ ਨਹੀਂ ਸੀ, ਉਹ ਦਾ ਉਹਨਾਂ ਨੂੰ ਇੰਚਾਰਜ ਥਾਪ ਦਿੱਤਾ ਅਤੇ ਉਹ ਕੰਮ ਕਰਦੇ ਰਹੇ ਪੂਰੀ ਲਗਨ ਨਾਲ ਅਤੇ ਆਪਣੀ ਸਮਰੱਥਾ ਮੁਤਾਬਕ ਉਹ ਸੈਕੂਲਰ ਵਿਚਾਰਧਾਰਾ ਦਾ ਅਤੇ ਸੱਤਾ ਦੇ ਵਿਕੇਂਦਰੀਕਰਨ ਦਾ ਕਿ ਫਿਰਕਾ ਪ੍ਰਸਤੀ ਦੇ ਖਿਲਾਫ, ਸੈਕੂਲਰਿਜ਼ਮ ਦੇ ਹੱਕ ਵਿੱਚ, ਮਜ਼ਦੂਰਾਂ, ਕਿਸਾਨਾਂ, ਮਿਹਨਤਕਸ਼ਾਂ ਦੇ ਹੱਕ ਵਿੱਚ ਉਹ ਆਪਣੀ ਆਵਾਜ਼ ਬੁਲੰਦ ਕਰਦੇ ਰਹੇ ਅਤੇ ਹੋਰਨਾਂ ਆਗੂਆਂ ਨੂੰ ਵੀ ਪ੍ਰੇਰਿਤ ਕਰਦੇ ਰਹੇ, ਜਨਤਾ ਨੂੰ ਜਾਗਰੂਕ ਕਰਦੇ ਰਹੇ ਕਿ ਆਪਣੇ ਹੱਕਾਂ ਲਈ ਆਪ ਲੜਨਾ ਪੈਂਦਾ ਹੈ, ਆਪਣੇ ਹਕੂਕ ਆਪ ਲੈਣੇ ਪੈਂਦੇ ਨੇ, ਇਸ ਕਰਕੇ ਜਥੇਬੰਦ ਹੋਵੋ। ਜਥੇਬੰਦੀ 'ਚ ਬਹੁਤ ਵੱਡੀ ਤਾਕਤ ਹੁੰਦੀ ਹੈ, ਸ਼ਕਤੀ ਹੁੰਦੀ ਹੈ। ਜਦੋਂ ਗੋਆ ਨੂੰ ਪੁਰਤਗਾਲੀਆਂ ਤੋਂ ਆਜ਼ਾਦ ਕਰਾਉਣ ਦਾ ਅੰਦੋਲਨ ਚੱਲਿਆ, ਉਹਦੇ ਵਿੱਚ ਮੋਹਰੀ ਰੋਲ ਅਦਾ ਕੀਤਾ ਉਹਨਾਂ ਨੇ ਅਤੇ ਪੰਜਾਬ ਤੋਂ ਉਹਨਾਂ ਦਾ ਸਾਥ ਦਿੱਤਾ ਮਾਸਟਰ ਕਰਨੈਲ ਸਿੰਘ ਈਸੜੂ ਨੇ, ਜਿਹੜੇ ਸ਼ਹੀਦ ਹੋ ਗਏ ਉੱਥੇ। ਇਹਨਾਂ ਨੂੰ ਵੀ ਜੇਲ੍ਹ ਹੋਈ ਉਹਦੇ ਅੰਦੋਲਨ ਕਰਕੇ। ਫਿਰ ਨੇਪਾਲ ਦੀ ਜਦੋਂ ਸਥਿਤੀ ਬਾਰੇ ਇਹਨਾਂ ਨੇ ਅੰਦੋਲਨ ਇੱਕ ਚਲਾਇਆ ਸੀ, ਨੇਪਾਲ ਵਿੱਚ ਹਾਲਾਤ ਬੜੇ ਖਰਾਬ ਸਨ, ਅੰਗਰੇਜ਼ ਉੱਥੇ ਦਖਲ ਦਿੰਦੇ ਸਨ, ਉਹਦੇ ਖਿਲਾਫ ਵੀ ਅੰਦੋਲਨ ਚਲਾਇਆ, ਉਹਦੇ ਵਿੱਚ ਵੀ ਇਹਨਾਂ ਦੀ ਗ੍ਰਿਫਤਾਰੀ ਹੋਈ। ਜਦੋਂ ਇਹ 1946 ਵਿੱਚ ਫਿਰ ਰਿਹਾ ਹੁੰਦੇ, 40 'ਚ ਰਿਹਾ ਹੁੰਦੇ ਨੇ, ਅਤੇ ਇਹਨਾਂ ਨੂੰ ਪੰਡਿਤ ਜਵਾਹਰ ਲਾਲ ਨਹਿਰੂ ਨੇ ਇੱਕ ਆਫਰ ਦਿੱਤੀ ਕਿ ਤੁਸੀਂ ਕਾਂਗਰਸ ਵਿੱਚ ਕੋਈ ਵੱਡਾ ਅਹੁਦਾ ਮਨਜ਼ੂਰ ਕਰੋ। ਉਹ ਅਹੁਦਾ ਕਿਹੜਾ ਹੋ ਸਕਦਾ ਸੀ? ਹਰ ਪਾਰਟੀ ਦਾ ਜਿਹੜਾ ਜਨਰਲ ਸਕੱਤਰ ਹੁੰਦਾ ਜਾਂ ਸਕੱਤਰ ਜਨਰਲ ਹੁੰਦਾ, ਉਹ ਬਹੁਤ ਵੱਡਾ ਜ਼ਿੰਮੇਵਾਰੀ ਵਾਲਾ ਅਹੁਦਾ ਹੁੰਦਾ ਹੈ। ਕਈ ਤਾਂ ਪਾਰਟੀਆਂ ਐਸੀਆਂ ਨੇ ਜਿੱਥੇ ਪ੍ਰਧਾਨ ਨਹੀਂ ਹੁੰਦਾ, ਜਿਵੇਂ ਕਮਿਊਨਿਸਟ ਪਾਰਟੀਜ਼ ਨੇ, ਉਹਨਾਂ ਦਾ ਜਿਹੜਾ ਸੈਕਟਰੀ ਜਨਰਲ ਹੁੰਦਾ ਉਹੀ ਪ੍ਰਧਾਨ ਹੁੰਦਾ। ਜਿਵੇਂ ਕਾਮਰੇਡ ਹਰਕ੍ਰਿਸ਼ਨ ਸਿੰਘ ਸੁਰਜੀਤ ਹੋਏ ਆ, ਕਾਮਰੇਡ ਸੀਤਾਰਾਮ ਯੇਚੁਰੀ ਜਿਹੜੇ ਪਿੱਛੇ ਜਿਹੇ ਵਿਛੋੜਾ ਦੇ ਗਏ, ਕਾਮਰੇਡ ਪ੍ਰਕਾਸ਼ ਕਰਾਤ CPM ਦੇ, ਡੀ ਰਾਜਾ, ਇਹ ਸਾਰੇ ਸੈਕਟਰੀ ਜਨਰਲ ਹੀ ਅਖਵਾਏ। ਅਤੇ ਉਹ ਜਨਰਲ ਸਕੱਤਰ ਦਾ ਅਹੁਦਾ ਸੀ, ਪ੍ਰਧਾਨ ਕਾਂਗਰਸ ਦੇ ਉਦੋਂ ਹੋਰ ਸਨ, ਅਤੇ ਇਹਨਾਂ ਨੇ ਉਹ ਅਹੁਦਾ ਠੁਕਰਾ ਦਿੱਤਾ। ਕੁਝ ਹੈ ਜਿਹੜਾ ਅਹੁਦਾ ਠੁਕਰਾਵੇ? ਉਹ ਕਹਿੰਦੇ ਜੀ ਮੈਂ ਸਧਾਰਨ ਵਰਕਰ ਦੇ ਤੌਰ 'ਤੇ ਕੰਮ ਕਰੂੰਗਾ। ਮੈਂ ਕੋਈ ਥੋੜ੍ਹਾ ਜਿਹਾ ਉਦੋਂ ਤੱਕ ਉਹਨਾਂ ਨੂੰ ਇਹ ਗਿਆਨ ਹੋ ਚੁੱਕਾ ਸੀ ਕਿ ਕਾਂਗਰਸ ਸ਼ਾਇਦ ਆਪਣੇ ਜਿਹੜਾ ਮਿੱਥਿਆ ਹੋਇਆ ਨਿਸ਼ਾਨਾ ਉਹਦੇ ਤੋਂ ਕੁਝ ਲਾਂਭੇ ਜਾ ਰਹੀ ਹੈ, ਡਾਇਵਰਟ ਕਰ ਰਹੀ ਹੈ। ਇਸ ਕਰਕੇ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਨਹੀਂ, ਅਹੁਦਾ ਨਹੀਂ ਲੈਣਾ, ਕੋਈ ਕੰਮ ਕਰਦਾ ਰਹੂੰਗਾ।
ਇੱਕ ਵੱਡੀ ਗੱਲ ਇਹ ਆ ਉਹਨਾਂ ਦੇ ਧਰਮ ਨਿਰਪੱਖ ਹੋਣ ਦੀ, ਇਹ ਤੋਂ ਵੱਡਾ ਸਬੂਤ ਹੋਰ ਕੀ ਹੋ ਸਕਦਾ ਹੈ ਕਿ ਉਹ ਆਜ਼ਾਦੀ ਦੇ ਅੰਦੋਲਨ ਵਿੱਚ ਹਿੱਸਾ ਵੀ ਲੈਂਦੇ ਰਹੇ, ਕੈਦਾਂ ਵੀ ਕੱਟਦੇ ਰਹੇ, ਤਸੀਹੇ ਵੀ ਝੱਲਦੇ ਰਹੇ, ਲਿਖਦੇ ਵੀ ਰਹੇ, ਤਕਰੀਰਾਂ ਵੀ ਕਰਦੇ ਰਹੇ, ਲੋਕਾਂ ਨੂੰ ਜਥੇਬੰਦ ਵੀ ਕਰਦੇ ਰਹੇ, ਪਰ ਦੇਸ਼ ਦੀ ਦੋ ਟੁਕੜਿਆਂ ਵਿੱਚ ਵੰਡ ਦੇ ਉਹ ਸਖਤ ਔਰ ਡਟ ਕੇ ਖਿਲਾਫ ਸਨ। ਤੇ ਉਹਨਾਂ ਦੇ ਨਾਲ ਕੌਣ ਸਨ? ਇਸ ਦੇਸ਼ 'ਤੇ ਮੈਂ ਕਹਿੰਦਾ ਇਹਦੋਂ ਵੱਡਾ ਲੀਡਰ ਕਿਹੜਾ ਲੱਭੋਗੇ? ਲੋਕ ਨਾਇਕ ਜੈ ਪ੍ਰਕਾਸ਼ ਨਾਰਾਇਣ, ਜਿਨ੍ਹਾਂ ਨੇ ਪਹਿਲਾਂ ਜਨ ਕ੍ਰਾਂਤੀ ਅੰਦੋਲਨ ਸ਼ੁਰੂ ਕੀਤਾ, ਫਿਰ ਉਹਨਾਂ ਨੇ ਜਿਹੜੀ ਐਮਰਜੈਂਸੀ ਲਾਈ ਸੀ ਸ਼੍ਰੀਮਤੀ ਇੰਦਰਾ ਗਾਂਧੀ ਨੇ 1975 ਵਿੱਚ, ਉਹਦੇ ਖਿਲਾਫ ਪੂਰੇ ਦੇਸ਼ ਨੂੰ ਲਾਮਬੰਦ ਕੀਤਾ ਅਤੇ ਸਾਰੇ ਦੇਸ਼ ਨੇ ਉਹਨਾਂ ਦੀ ਅਗਵਾਈ ਹੇਠ ਐਮਰਜੈਂਸੀ ਦੇ ਖਿਲਾਫ ਮੋਰਚਾ ਲਾਇਆ ਔਰ ਐਮਰਜੈਂਸੀ 21 ਮਹੀਨੇ ਬਾਅਦ ਤੁੜਵਾਈ, ਇੰਦਰਾ ਗਾਂਧੀ ਨੂੰ ਹਟਾਉਣੀ ਪਈ, ਚੋਣਾਂ ਕਰਾਈਆਂ ਗਈਆਂ, ਚੋਣਾਂ ਵਿੱਚ ਕਾਂਗਰਸ ਦਾ ਸਫਾਇਆ ਹੋ ਗਿਆ। ਇਹ ਦੇਸ਼ ਵਿੱਚ ਪਹਿਲੀ ਜਿਹੜੀ ਸੀ ਉਹ ਗੈਰ ਕਾਂਗਰਸੀ ਸਰਕਾਰ ਬਣੀ। ਇਹ ਲੋਕ ਨਾਇਕ ਜੈ ਪ੍ਰਕਾਸ਼ ਨਾਰਾਇਣ ਦੇਸ਼ ਦੇ ਲੀਡਰਾਂ ਸਿਰ ਲੀਡਰ ਮੈਂ ਕਹੂੰਗਾ ਉਹ ਸਨ, ਕੋਈ ਅਹੁਦੇ ਦਾ ਲਾਲਚ ਨਹੀਂ ਸੀ। ਇਸੇ ਤਰ੍ਹਾਂ ਇਹ ਸਨ, ਉਹਨਾਂ ਦਾ ਦੂਜਾ ਰੂਪ ਸਨ, ਉਹਨਾਂ ਦੇ ਵੱਡੇ ਸਭ ਤੋਂ ਚੇਲੇ ਇਹ ਸਨ। ਇਹਨਾਂ ਦੇ ਫਿਰ ਜਿਹੜੇ ਨਾਲ ਸਾਥੀ ਹੋਰ ਜਿਨ੍ਹਾਂ ਤੋਂ ਇਹਨਾਂ ਨੇ ਪ੍ਰੇਰਣਾ ਲਈ, ਕਿਉਂਕਿ ਜੈ ਪ੍ਰਕਾਸ਼ ਨਾਰਾਇਣ ਜੀ ਦੇ ਚਲਾਣੇ ਤੋਂ ਬਾਅਦ ਫਿਰ ਅਗਵਾਈ ਉਸ ਵਿਚਾਰਧਾਰਾ ਵਾਲੇ ਲੋਕਾਂ ਦੀ, ਧਿਰਾਂ ਦੀ ਇਹਨਾਂ ਨੇ ਸੰਭਾਲੀ। ਅਤੇ ਇਹਨਾਂ ਨੇ ਜਿੱਦਣ ਮਹਾਤਮਾ ਜਦੋਂ ਦੇਸ਼ ਦੀ ਵੰਡ ਦਾ ਮਤਾ ਪਾਸ ਹੋਇਆ ਨਾ, ਜਦੋਂ ਇਹ ਫੈਸਲਾ ਹੋ ਗਿਆ ਕਿ ਦੇਸ਼ ਦੀ ਹੁਣ ਅੰਗਰੇਜ਼ ਛੱਡ ਕੇ ਜਾ ਰਿਹਾ, ਐਟਲੀ ਦੀ ਸਰਕਾਰ ਸੀ ਉਦੋਂ, ਅਤੇ ਮੀਟਿੰਗ ਹੋਈ ਇੱਕ ਕਾਂਗਰਸ ਦੀ, ਸਾਰੇ ਵੱਡੇ ਆਗੂ ਮੌਜੂਦ ਸਨ, ਇਹ ਵੀ ਹਾਜ਼ਰ ਸਨ, ਜੈ ਪ੍ਰਕਾਸ਼ ਨਾਰਾਇਣ ਲੋਕ ਨਾਇਕ ਉਹ ਵੀ ਹਾਜ਼ਰ ਸਨ। ਉੱਥੇ ਆਖਰੀ ਫੈਸਲਾ ਹੋਣਾ ਸੀ ਦੇਸ਼ ਦੇ ਭਵਿੱਖ ਬਾਰੇ। ਆਖਰੀ ਫੈਸਲੇ 'ਚ ਇਹ ਹੋਇਆ ਕਿ ਦੇਸ਼ ਦੀ ਹਿੰਦੂ ਮੁਸਲਮਾਨ ਦੇ ਆਧਾਰ 'ਤੇ ਵੰਡ ਹੋਵੇਗੀ ਅਤੇ ਜਿਹੜੇ ਮੁਸਲਮ ਬਹੁ ਗਿਣਤੀ ਦੇ ਇਲਾਕੇ ਪਾਕਿਸਤਾਨ 'ਚ ਜਾਣਗੇ, ਉਹ ਮੁਲਕ ਪਾਕਿਸਤਾਨ ਮੁਹੰਮਦ ਅਲੀ ਜਿਨਾਹ, ਵੈਸੇ ਅੰਦਰੋਂ ਜਿਨਾਹ ਵੀ ਬਹੁਤਾ ਦੇਸ਼ ਦੀ ਵੰਡ ਦੇ ਹੱਕ ਵਿੱਚ ਨਹੀਂ ਸੀ, ਪਰ ਨਹੀਂ ਕੋਈ ਗੱਲ ਬਣੀ। ਅਤੇ ਇਹਨਾਂ ਨੇ ਫਿਰ ਸਿਰਫ ਦੋ ਆਗੂ ਨਿੱਤਰੇ ਐਸੇ ਦਲੇਰੀ ਨਾਲ, ਲੋਕ ਨਾਇਕ ਜੈ ਪ੍ਰਕਾਸ਼ ਨਾਰਾਇਣ ਜੀ ਅਤੇ ਸਵਰਗੀ, ਹੁਣ ਤਾਂ ਸਵਰਗੀ ਕਹਾਂਗੇ, ਦੋਨੇ ਸਵਰਗੀ ਨੇ, ਡਾਕਟਰ ਰਾਮ ਮਨੋਹਰ ਲੋਹੀਆ, ਜਿਨ੍ਹਾਂ ਨੇ ਬਹੁਤ ਤਕੜਾ ਸਟੈਂਡ ਲੈਂਦੇ ਹੋਏ ਇਹਦੀ ਸਖਤ ਮੁਖਾਲਫਤ ਕੀਤੀ ਅਤੇ ਆਪਣੇ ਡਿਸੈਂਟ ਨੋਟ, ਅਸਹਿਮਤੀ ਨੋਟ ਉੱਥੇ ਲਿਖਿਆ, ਪਰ ਉਹ ਮਤਾ ਪਾਸ ਹੋ ਗਿਆ ਅਤੇ ਮੰਦੇ ਭਾਗੀ ਦੇਸ਼ ਦੋ ਹਿੱਸਿਆਂ ਵਿੱਚ ਤਕਸੀਮ ਹੋ ਗਿਆ। ਉਹਦਾ ਫਿਰ ਜੋ ਰਿਜ਼ਲਟ ਹੈ ਉਹ ਤੁਸੀਂ ਜਾਣਦੇ ਹੋ, ਖੂਨ ਖਰਾਬਾ ਹੋਇਆ, ਪੰਜਾਬ ਅਤੇ ਬੰਗਾਲ ਦੀ ਵੰਡ ਹੋਈ, 10 ਲੱਖ ਤੋਂ ਜ਼ਿਆਦਾ ਲੋਕ ਮਾਰੇ ਗਏ, ਕਰੋੜਾਂ ਅਰਬਾਂ ਰੁਪਏ ਦਾ ਨੁਕਸਾਨ ਹੋਇਆ, ਜਾਇਦਾਦਾਂ ਦਾ ਨੁਕਸਾਨ ਹੋਇਆ, ਧੀਆਂ ਭੈਣਾਂ ਦੀ ਬੇਪਤੀ ਹੋਈ, ਬਹੁਤ ਕੁਝ ਹੋਇਆ। ਜਿਹੜੇ ਲੋਕ ਲੱਖਾਂ ਦੇ ਸਨ ਉਹ ਕੱਖਾਂ ਦੇ ਹੋ ਗਏ ਅਤੇ ਲੋਕਾਂ ਨੂੰ ਦਰਬਦਰ ਹੋਣਾ ਪਿਆ। ਇਹ ਇੱਕ ਬੜਾ ਵੱਡਾ ਦੁਖਾਂਤ ਹੈ ਦੁਨੀਆ ਦੇ ਇਤਿਹਾਸ ਵਿੱਚ, ਇੱਦਾਂ ਦਾ ਹੋਰ ਕੋਈ ਵਰਤਾਰਾ ਵੇਖਣ ਨੂੰ ਨਹੀਂ ਮਿਲਦਾ। ਇੱਕ ਹੀਰੋਸ਼ੀਮਾ ਅਤੇ ਨਾਗਾਸਾਕੀ 'ਤੇ ਜਿਹੜਾ ਬੰਬ ਸੁੱਟਿਆ ਸੀ ਉਹ ਵੱਡਾ ਦੁਖਾਂਤ, ਇੱਕ ਇਹ ਵੱਡਾ ਦੁਖਾਂਤ ਹੈ, ਇਹ ਸਭ ਤੋਂ ਵੱਡਾ ਦੁਖਾਂਤ। ਤੋ ਇਹ ਹੈ ਉਹਨਾਂ ਦੀ ਸੈਕੂਲਰ ਸੋਚ। ਉਹ ਵਾਕਆਊਟ ਵੀ ਕਰ ਗਏ ਸੀ ਉੱਥੋਂ। ਇਸ ਤੋਂ ਬਾਅਦ ਫਿਰ ਉਹਨਾਂ ਨੇ ਮਹਾਤਮਾ ਗਾਂਧੀ ਜਿੱਦਣ ਨਥੂਰਾਮ ਗੋਡਸੇ ਦੀਆਂ ਗੋਲੀਆਂ ਦਾ ਸ਼ਿਕਾਰ ਹੁੰਦੇ ਨੇ ਅਤੇ ਹੇ ਰਾਮ ਕਹਿੰਦੇ ਹੋਏ delhi ਦੇ ਬਿਰਲਾ ਮੰਦਿਰ 'ਚ ਪ੍ਰਾਰਥਨਾ ਕਰ ਰਹੇ ਸਨ, ਉੱਥੇ ਉਹਨੇ ਗੋਲੀਆਂ ਮਾਰੀਆਂ ਨਥੂਰਾਮ ਗੋਡਸੇ ਨੇ ਅਤੇ ਉਹ ਉੱਥੇ ਹੀ ਆਪਣਾ ਪੰਜ ਭੂਤਕ ਸਰੀਰ ਤਿਆਗ ਗਏ। ਅਤੇ ਉਹਨਾਂ ਦੇ ਚਲਾਣੇ ਤੋਂ ਇੱਕ ਦਿਨ ਪਹਿਲਾਂ ਇਹਨਾਂ ਨੇ ਮਹਾਤਮਾ ਗਾਂਧੀ ਕੋਲ ਜਾ ਕੇ ਆਪਣੀ ਜਿਹੜੀ ਪੈਤਰਿਕ ਪਾਰਟੀ ਸੀ, ਮਾਂ ਪਾਰਟੀ, ਜਿਹਦੇ ਵਿੱਚ ਉਹਨਾਂ ਨੇ ਆਪਣਾ ਸਿਆਸੀ ਕਰੀਅਰ ਸ਼ੁਰੂ ਕੀਤਾ ਸੀ, ਕਾਂਗਰਸ ਪਾਰਟੀ ਯਾਨੀ ਇੰਡੀਅਨ ਨੈਸ਼ਨਲ ਕਾਂਗਰਸ, ਉਹਨੂੰ ਹਮੇਸ਼ਾ ਲਈ ਅਲਵਿਦਾ ਆਖ ਦਿੱਤਾ ਅਤੇ ਆਪਣਾ ਇੱਕ ਵੱਖਰਾ ਰਾਹ ਚੁਣਿਆ। ਉਹ ਵੱਖਰਾ ਰਾਹ ਸਮਾਜਵਾਦੀ ਵਿਚਾਰਧਾਰਾ ਨੂੰ ਵਧਾਉਣਾ ਅਤੇ ਦੇਸ਼ ਦੇ ਲੋਕਾਂ ਨੂੰ ਸਮਾਜਵਾਦ ਦੇ ਨਾਲ ਜੋੜ ਕੇ ਸਮਾਨਤਾ 'ਤੇ ਆਧਾਰਿਤ, ਧਰਮ ਨਿਰਪੱਖਤਾ 'ਤੇ ਆਧਾਰਿਤ ਅਤੇ ਚੰਗੀਆਂ ਨਰੋਈਆਂ ਕਦਰਾਂ ਕੀਮਤਾਂ ਦੇ ਆਧਾਰਿਤ ਜ਼ਾਤ ਪਾਤ ਤੋਂ ਰਹਿਤ ਸਮਾਜ ਦੀ ਸਿਰਜਣਾ ਲਈ ਇਹਨਾਂ ਨੇ ਫਿਰ ਲੱਕ ਬੰਨ੍ਹ ਕੇ ਕੰਮ ਕਰਨ ਦਾ ਫੈਸਲਾ ਕੀਤਾ। ਇਹਨਾਂ ਨੇ ਫਿਰ ਕੀ ਕੀਤਾ ਜੀ? ਇਹਨਾਂ ਨੇ ਪਾਰਟੀ ਬਣਾਈ, ਉਹਦਾ ਨਾਂ ਰੱਖਿਆ ਸੋਸ਼ਲਿਸਟ ਪਾਰਟੀ। ਉਹ ਪਾਰਟੀ ਨੇ 1952 ਦੀਆਂ ਜਿਹੜੀਆਂ ਪਹਿਲੀਆਂ ਇਲੈਕਸ਼ਨਸ ਹੋਈਆਂ, ਜਨਰਲ ਇਲੈਕਸ਼ਨਸ, ਉਹਦੇ ਵਿੱਚ ਹਿੱਸਾ ਲਿਆ, ਪਰ ਉਹਨੂੰ ਕੋਈ ਬਹੁਤੀ ਸਫਲਤਾ ਨਾ ਮਿਲੀ। ਇਹ ਤੋਂ ਨਿਰਾਸ਼ ਹੋ ਗਏ ਉਹ, ਫਿਰ ਉਹਨਾਂ ਨੇ ਪਾਰਟੀ ਭੰਗ ਕਰ ਦਿੱਤੀ। ਫਿਰ ਦੇਸ਼ ਦੇ ਬਹੁਤ ਵੱਡੇ ਇੱਕ ਹੋਰ ਆਗੂ ਸਨ ਆਚਾਰੀਆ ਜੇ.ਬੀ. ਕਿਰਪਲਾਨੀ, ਬੜੇ ਬੇਦਾਗ ਆਗੂ ਸਨ ਉਹ ਵੀ। ਇਹ ਸਹਿਜੇ ਸਹਿਜੇ ਤੁਹਾਡੇ ਨਾਲ ਸਾਰਿਆਂ ਦੀ ਸਾਂਝ ਪਵਾਵਾਂਗੇ। ਇਹ ਮੇਰਾ ਟੀਚਾ ਹੈ ਕਿ ਮੈਂ ਸਾਰਿਆਂ ਇਹਨਾਂ ਆਗੂਆਂ ਨੂੰ ਤੁਹਾਡੇ ਸਾਹਮਣੇ ਕਰਾਂ, ਰੂਬਰੂ ਕਰਾਂ THE PUNJAB TALKS ਦੇ ਇਸ ਮੰਚ ਰਾਹੀਂ। ਤੋ ਆਚਾਰੀਆ ਜੇ.ਬੀ. ਕਿਰਪਲਾਨੀ ਦੇ ਨਾਲ ਵਿਚਾਰ ਮਿਲਦੇ ਸਨ। ਉਹਨਾਂ ਦੀ ਪਾਰਟੀ ਸੀ ਭਾਰਤੀ ਕ੍ਰਿਸ਼ਕ ਮਜ਼ਦੂਰ ਪਾਰਟੀ, ਯਾਨੀ ਕਿਸਾਨਾਂ ਅਤੇ ਮਜ਼ਦੂਰਾਂ ਦੀ ਪਾਰਟੀ। ਇਹਨਾਂ ਦੀ ਸੋਚ ਤਾਂ ਮਿਲ ਗਈ, ਫਿਰ ਉਹਦੇ ਵਿੱਚ ਸ਼ਾਮਲ ਹੋ ਗਏ। ਉਹ ਪਾਰਟੀ ਜਲਦੀ ਸਿਆਸੀ ਮੰਚ ਤੋਂ ਲਾਂਭੇ ਹੋ ਗਈ। ਫਿਰ ਇਹਨਾਂ ਨੇ ਇੱਕ ਆਪਣੀ ਪਾਰਟੀ ਬਣਾਈ ਵੱਖਰੀ, ਪਹਿਲਾਂ ਸਮਾਜਵਾਦੀ ਸੋਸ਼ਲਿਸਟ ਪਾਰਟੀ, ਫਿਰ ਭਾਰਤੀ ਕ੍ਰਿਸ਼ਕ ਮਜ਼ਦੂਰ ਪਾਰਟੀ, ਅਤੇ ਉਸ ਤੋਂ ਬਾਅਦ ਫਿਰ ਫਾਈਨਲੀ ਇਹਨਾਂ ਨੇ ਇੱਕ ਪਾਰਟੀ ਆਪਣੇ ਤੌਰ 'ਤੇ ਬਣਾਈ ਜਿਹਦਾ ਨਾਂ ਰੱਖਿਆ ਪਰਜਾ ਸੋਸ਼ਲਿਸਟ ਪਾਰਟੀ।
ਹੀ ਅਸ਼ੋਕ ਮਹਿਤਾ ਭਾਰਤ ਦੇ ਬਹੁਤ ਵੱਡੇ ਸਿਆਸਤਦਾਨ ਨੇ, ਉਹ ਇਹਦੇ ਪ੍ਰਧਾਨ ਰਹੇ ਅਤੇ ਇਹ ਉਹਨਾਂ ਨੇ ਉੱਥੇ ਉੱਤਰ ਪ੍ਰਦੇਸ਼ ਵਿੱਚ ਬਣਾਈ, ਇਲਾਹਾਬਾਦ ਵਿੱਚ ਇਹਦੇ ਗਠਨ ਦਾ ਐਲਾਨ ਕੀਤਾ ਇੱਕ ਬਹੁਤ ਵੱਡੇ ਜਲਸੇ ਵਿੱਚ, ਅਤੇ ਉੱਥੇ ਇਹਨਾਂ ਨੂੰ ਪਹਿਲਾ ਜਨਰਲ ਸਕੱਤਰ ਜਿਹੜਾ ਸੀ ਉਹ ਪਾਰਟੀ ਦਾ ਚੁਣਿਆ ਗਿਆ ਸਰਬਸੰਮਤੀ ਨਾਲ, ਅਤੇ ਲੋਕਾਂ ਨੇ ਬਹੁਤ ਇਸ ਦਾ ਸਵਾਗਤ ਕੀਤਾ। ਡਾਕਟਰ ਰਾਮ ਮਨੋਹਰ ਲੋਹੀਆ ਇੱਕ ਜਿੱਥੇ ਬਹੁਤ ਵੱਡੇ ਬੁਲਾਰੇ ਸਨ, ਉੱਥੇ ਉਹ ਬਹੁਤ ਵੱਡੇ ਬੇਬਾਕ ਲੇਖਕ ਵੀ ਸਨ। ਉਹਨਾਂ ਨੇ ਕਿਤਾਬਾਂ ਲਿਖੀਆਂ ਦੋ, ਜਿਨ੍ਹਾਂ ਦਾ ਨਾਂ ਹੈ, ਕਿਤਾਬਾਂ ਬੜੀਆਂ ਪੜ੍ਹੀਆਂ ਜਾਣ ਵਾਲੀਆਂ, ਜੇ ਤੁਹਾਡੇ ਹੱਥ ਲੱਗਣ ਤਾਂ ਪੜ੍ਹੋ। ਇੱਕ ਦਾ ਨਾਂ ਹੈ ਕਿਤਾਬ ਦਾ ਹਿੰਦੂ ਬਨਾਮ ਹਿੰਦੂ, ਅਤੇ ਇੱਕ ਦਾ ਨਾਂ ਹੈ ਭਾਰਤ ਕੇ ਵਿਭਾਜਨ ਕੇ ਲੀਏ ਜ਼ਿੰਮੇਵਾਰ ਵਿਅਕਤੀ। ਇਹਦੇ ਵਿੱਚ ਉਹਨਾਂ ਨੇ ਪੋਲ ਖੋਲ੍ਹੀ ਹੈ ਕਿ ਕਿਹੜੇ ਕਿਹੜੇ ਲੋਕ ਸਨ ਜਿਨ੍ਹਾਂ ਨੇ ਆਪਣੀਆਂ ਨਿੱਜੀ ਲਾਲਸਾਵਾਂ ਦੀ ਖਾਤਰ ਦੇਸ਼ ਦੀ ਵੰਡ ਪ੍ਰਵਾਨ ਕੀਤੀ, ਜਿਹਦੇ ਲੰਮੇ ਸਮੇਂ ਵਿੱਚ ਬਹੁਤ ਤਬਾਹਕੁਨ ਨਤੀਜੇ ਨਿਕਲੇ, ਔਰ ਉਹ ਕੁੜੱਤਣ ਜਿਹੜੀ ਹੈ ਉਹ ਦੋਨਾਂ ਮੁਲਕਾਂ ਵਿੱਚ ਹੁਣ ਤੱਕ ਜਾਰੀ ਹੈ। ਇਸ ਨੂੰ ਟਾਲਿਆ ਜਾ ਸਕਦਾ ਸੀ ਜੇ ਆਪਣੀਆਂ ਨਿੱਜੀ ਗਰਜ਼ਾਂ ਤੋਂ ਉੱਚੇ ਉੱਠ ਕੇ ਸਾਰੇ ਲੀਡਰ ਗੈਰ ਫਿਰਕਾਦਾਰਾਨਾ ਸੋਚ ਦੇ ਮੁਤਾਬਕ ਸੋਚਦੇ ਔਰ ਕੋਈ ਸਹੀ ਫੈਸਲਾ ਕਰਦੇ। ਤੋ ਇਹ ਦੋ ਕਿਤਾਬਾਂ ਲਿਖੀਆਂ। ਇਸ ਤੋਂ ਇਲਾਵਾ ਉਹ ਮੈਂ ਦੱਸਿਆ ਕਿ ਲੇਖ ਉਹਨਾਂ ਦੇ ਤਕਰੀਬਨ ਦੇਸ਼ ਦੇ ਸਾਰੇ ਵੱਡੇ ਰਸਾਲਿਆਂ ਵਿੱਚ ਛਪਦੇ ਰਹੇ, ਜਿਨ੍ਹਾਂ ਵਿੱਚ ਮਹਾਤਮਾ ਗਾਂਧੀ ਦਾ ਜ਼ਿਕਰ ਮੈਂ ਕਰ ਚੁੱਕਾ। ਹਰੀਜਨ ਇੱਕ ਰਸਾਲਾ ਹੁੰਦਾ ਸੀ, ਉਹਨੂੰ ਗਾਂਧੀ ਜੀ ਆਪ ਚਲਾਉਂਦੇ ਸਨ, ਉਹਦੇ ਵਿੱਚ ਵੀ ਇਹਨਾਂ ਦੇ ਲੇਖ ਛਪਦੇ ਰਹੇ। ਇੱਕ ਇਹਨਾਂ ਦਾ ਲੇਖ ਛਪਿਆ ਜਿਹਨੇ ਤਰਸੱਲੀ ਮਚਾ ਦਿੱਤੀ ਭਾਰਤ ਦੀ ਸਿਆਸਤ ਵਿੱਚ, ਯਾਨੀ ਲੋਕਾਂ ਨੇ ਉਸ ਲੇਖ ਨੂੰ ਬਾਰ-ਬਾਰ ਪੜ੍ਹਿਆ। ਇਹ ਜਿਹੜਾ ਲੇਖ ਸੀ, ਇਹ ਪੰਡਿਤ ਜਵਾਹਰ ਲਾਲ ਨਹਿਰੂ ਉਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸਨ, ਉਹਨਾਂ ਦੇ ਰੋਜ਼ ਦੇ ਖਰਚੇ ਬਾਰੇ ਸੀ। ਹੁਣ ਹਿਸਾਬ ਲਾਓ ਅੱਜ ਦਾ ਦੌਰ ਅਤੇ ਉਹ ਜ਼ਮਾਨਾ ਜਦੋਂ ਪੰਡਿਤ ਜਵਾਹਰ ਲਾਲ ਨਹਿਰੂ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਬਣੇ। ਇਹਦਾ ਟਾਈਟਲ ਸੀ "ਏਕ ਦਿਨ ਬਨਾਮ 25,000 ਰੁਪਏ", ਯਾਨੀ ਇਹਨੂੰ ਅੰਗਰੇਜ਼ੀ 'ਚ ਕਹਿਣਾ ਹੋਵੇ "One day versus 25,000 rupees"। ਯਾਨੀ ਉਹਨਾਂ ਨੇ ਇਸ ਗੱਲ ਦਾ ਖੁਲਾਸਾ ਕੀਤਾ ਬੜੀ ਜ਼ਿੰਮੇਵਾਰੀ ਨਾਲ ਕਿ ਇਹ ਇੰਨੇ ਸ਼ਾਹੀ ਢੰਗ ਨਾਲ ਸਾਡੇ ਪ੍ਰਧਾਨ ਮੰਤਰੀ ਪਹਿਲੇ ਆਪਣਾ ਜੀਵਨ ਬਸਰ ਕਰ ਰਹੇ ਆ ਕਿ ਇਹਨਾਂ ਦਾ ਇੱਕ ਦਿਨ ਦਾ ਖਰਚਾ ਜਿਹੜਾ ਉਹ 25,000 ਰੁਪਏ ਆ ਉਸ ਜ਼ਮਾਨੇ ਵਿੱਚ। ਹੁਣ ਉਹਨੂੰ ਉਹ ਅੱਜ ਦੇ ਨਾਲ ਗੁਣਾ ਕਰੋ ਤੇ ਕਿੰਨਾ ਬਣਦਾ ਖਰਚਾ।
ਔਰ ਮੇਰੀ ਪਰਸਨਲ ਰਾਏ ਆ ਕਿ ਸ਼ਾਇਦ ਕਿਸੇ ਲੀਡਰ ਦਾ ਐਡਾ ਖਰਚਾ ਨਾ ਹੁੰਦਾ ਹੋਵੇ। ਸਾਦਗੀ ਤਾਂ ਉੱਡੀ ਗਈ ਹੈ ਨਾ ਸਾਡੇ ਚੋਂ ਸਾਦਗੀ। ਮਹਾਤਮਾ ਗਾਂਧੀ ਚਰਚਾ 'ਚ ਰਹੇ ਕਿਉਂਕਿ ਚਰਖਾ ਕੱਤਿਆ ਕਰਦੇ ਸਨ ਅਤੇ ਤਕਰੀਬਨ ਲੰਗੋਟੀ ਪਹਿਨਦੇ ਸਨ ਅਤੇ ਖੱਦਰ ਦੇ ਬਸਤਰ ਹੀ ਧਾਰਨ ਕਰਦੇ, ਲੋਕਾਂ ਨੂੰ ਵੀ ਕਹਿੰਦੇ ਖੱਦਰ ਪਾਓ, ਸਵਦੇਸ਼ੀ। ਪਰ ਇਹ ਜਿਹੜਾ ਸੀ ਇਹਨੂੰ ਐਕਸਪੋਜ਼ ਕੀਤਾ ਉਹਨਾਂ ਨੇ ਇਹ ਲੇਖ ਲਿਖ ਕੇ, ਜਿਹੜਾ ਲੋਕਾਂ ਨੇ ਬਹੁਤ ਵੱਡੀ ਗਿਣਤੀ ਵਿੱਚ ਪੜ੍ਹਿਆ ਅਤੇ ਉਹਦੇ ਨਾਲ ਆਪਣੀ ਸਹਿਮਤੀ ਪ੍ਰਗਟ ਕੀਤੀ। ਐਕਸਪੋਜ਼ ਕਰਨ ਤੋਂ ਉਹ ਕਦੀ ਹਟਦੇ ਨਹੀਂ। ਫਿਰ ਅੱਗੇ ਗੱਲ ਕਰੀਏ ਇੱਕ ਹੋਰ ਨੁਕਤੇ 'ਤੇ ਕਿ ਉਹ ਸਿਆਸੀ ਪਿੜ ਵਿੱਚ ਜਦੋਂ ਉਹਨਾਂ ਦੇ ਗੁਰੂ, ਯਾਨੀ ਸਾਰਿਆਂ ਦੇ ਹੀ ਇਹਨਾਂ ਦੇ ਸਮਾਜਵਾਦੀ ਵਿਚਾਰਧਾਰਾ ਵਾਲਿਆਂ ਦੇ ਗੁਰੂ ਸ਼੍ਰੀ ਜੈ ਪ੍ਰਕਾਸ਼ ਨਾਰਾਇਣ ਜੀ ਇਸ ਸੰਸਾਰ ਤੋਂ ਰੁਖਸਤ ਹੋਏ, ਉਹਨਾਂ ਦੀ ਵਿਰਾਸਤ ਨੂੰ ਫਿਰ ਇਹਨਾਂ ਨੇ ਸੰਭਾਲਿਆ। ਇਹਨਾਂ ਦੇ ਫਿਰ ਚੇਲੇ ਕਿਹੜੇ ਕਿਹੜੇ ਅਗਾਂਹ ਕੰਮ ਕਰਦੇ ਰਹੇ ਉਸੇ ਵਿਚਾਰਧਾਰਾ 'ਤੇ, ਉਹਨਾਂ ਦੇ ਮੈਂ ਕੁਝ ਦੇ ਨਾਂ ਤੁਹਾਡੇ ਨਾਲ ਸਾਂਝੇ ਕਰਦਾ। ਸ਼੍ਰੀ ਮੁਲਾਇਮ ਸਿੰਘ ਯਾਦਵ, ਜਿਹੜੇ ਕਿ ਸਮਾਜਵਾਦੀ ਪਾਰਟੀ ਦੇ ਮੁਖੀ ਰਹੇ ਅਤੇ ਅੱਜ ਕੱਲ੍ਹ ਉਹਨਾਂ ਦਾ ਬੇਟਾ ਹੈ ਮੁਲਾਇਮ ਸਿੰਘ ਯਾਦਵ ਦਾ, ਅਖਿਲੇਸ਼ ਸਿੰਘ ਯਾਦਵ। ਮੁਲਾਇਮ ਸਿੰਘ ਯਾਦਵ ਵੀ ਮੁੱਖ ਮੰਤਰੀ ਰਹੇ ਉੱਤਰ ਪ੍ਰਦੇਸ਼ ਦੇ ਅਤੇ ਉਹ ਕੇਂਦਰ ਵਿੱਚ ਡਿਫੈਂਸ ਮਿਨਿਸਟਰ ਵੀ ਰਹੇ, ਹੋਰ ਮੰਤਰਾਲਿਆਂ ਦੇ ਮੰਤਰੀ ਵੀ ਰਹੇ। ਉਹ ਦੂਸਰੇ ਕੇਂਦਰ ਵਿੱਚ ਮੰਤਰੀ ਰਹੇ, ਰੇਲ ਮੰਤਰੀ ਅਤੇ ਹੋਰ ਕਈ ਮਹੱਤਵਪੂਰਨ ਅਹੁਦਿਆਂ ਦੇ, ਅਤੇ ਬਿਹਾਰ ਦੇ ਲੰਮਾ ਸਮਾਂ ਮੁੱਖ ਮੰਤਰੀ ਰਹੇ ਸ਼੍ਰੀ ਲਾਲੂ ਪ੍ਰਸਾਦ ਯਾਦਵ। ਫਿਰ ਬਿਹਾਰ ਦੇ ਮੌਜੂਦਾ ਮੁੱਖ ਮੰਤਰੀ ਅਤੇ ਸਮਾਜਵਾਦੀ ਆਗੂ ਸ਼੍ਰੀ ਨਿਤੀਸ਼ ਕੁਮਾਰ, ਜਿਹੜੇ ਹੁਣ NDA ਦੇ ਨਾਲ ਨੇ। ਫਿਰ ਸ਼੍ਰੀ ਜਾਰਜ ਫਰਨਾਂਡਸ, ਜਿਹੜੇ ਦੇਸ਼ ਦੇ ਡਿਫੈਂਸ ਮਿਨਿਸਟਰ ਰਹੇ। ਫਿਰ ਸ਼੍ਰੀ ਕਰਪੂਰੀ ਠਾਕੁਰ, ਫਿਰ ਭੋਲਾ ਪਾਸਵਾਨ ਸ਼ਾਸਤਰੀ, ਫਿਰ ਯੰਗ ਟਰਕ ਜਿਹੜੇ ਸੀ, ਜਿਨ੍ਹਾਂ ਨੇ ਇੱਕ ਗਰੁੱਪ ਬਣਾਇਆ ਹੋਇਆ ਸੀ, ਜਿਹਦੇ ਵਿੱਚ ਮੋਹਨ ਧਾਰੀਆ, ਸ਼੍ਰੀ ਚੰਦਰ ਸ਼ੇਖਰ ਜੀ, ਜਿਹੜੇ ਬਹੁਤ ਸਿੱਖਾਂ ਦੇ ਅਤੇ ਪੰਜਾਬੀਆਂ ਦੇ ਹਮਦਰਦ ਸਨ ਔਰ ਥੋੜ੍ਹਾ ਸਮਾਂ ਦੇਸ਼ ਦੇ ਪ੍ਰਧਾਨ ਮੰਤਰੀ ਵੀ ਰਹੇ। ਜਨਤਾ ਪਾਰਟੀ ਦੀ ਜਦੋਂ ਸਰਕਾਰ ਬਣੀ ਉਦੋਂ ਉਹ ਜਨਤਾ ਪਾਰਟੀ ਦੇ ਪ੍ਰਧਾਨ ਸਨ। ਅਤੇ ਇੱਕ ਸ਼੍ਰੀ ਕ੍ਰਿਸ਼ਨ ਕਾਂਤ ਹੋਏ ਆ, ਜਿਹੜੇ ਪੰਜਾਬ ਦੇ ਸਪੂਤ ਸਨ ਔਰ ਉਹ ਯੰਗ ਟਰਕ ਤਿੰਨ ਮੈਂਬਰ ਸੀ ਜਿਹੜੇ ਇੰਦਰਾ ਗਾਂਧੀ ਕਾਂਗਰਸ ਵਿੱਚ ਰਹਿੰਦੇ ਹੋਏ ਇੰਦਰਾ ਗਾਂਧੀ ਦੇ ਮੂੰਹ 'ਤੇ ਖਰੀ ਗੱਲ ਕਹਿਣ ਤੋਂ ਝਿਜਕਦੇ ਨਹੀਂ ਸੀ ਪਾਰਲੀਮੈਂਟ ਵਿੱਚ, ਉਹਨਾਂ ਨੂੰ ਟੋਕ ਟੋਕ ਦਿੰਦੇ ਸੀ। ਮੋਹਨ ਧਾਰੀਆ, ਇੰਦਰਾ ਗਾਂਧੀ ਬੁਰਾ ਨਹੀਂ ਸੀ ਮੰਨਦੀ। ਸ਼੍ਰੀ ਚੰਦਰ ਸ਼ੇਖਰ, ਸ਼੍ਰੀ ਮੋਹਨ ਧਾਰੀਆ ਅਤੇ ਸ਼੍ਰੀ ਕ੍ਰਿਸ਼ਨ ਕਾਂਤ। ਕ੍ਰਿਸ਼ਨ ਕਾਂਤ ਬਾਅਦ ਵਿੱਚ ਜਦੋਂ ਡਸਾਈ ਦੀ ਸਰਕਾਰ ਬਣੀ ਆ ਤਾਂ ਉਹਦੇ ਵਿੱਚ ਉਹ ਦੇਸ਼ ਦੇ ਉਪ ਰਾਸ਼ਟਰਪਤੀ, ਵਾਈਸ ਪ੍ਰੈਜ਼ੀਡੈਂਟ ਬਣੇ।
ਇਹ ਸਾਰੇ, ਇਹ ਸ਼੍ਰੀ ਮਧੂ ਲਿਮੇ, ਇਹ ਸਾਰੇ, ਸ਼ਾਇਦ ਕੋਈ ਰਹਿ ਗਿਆ ਹੋਵੇ, ਇਹਨਾਂ ਸਾਰਿਆਂ ਨੇ ਸ਼੍ਰੀ ਅਸ਼ੋਕ ਮਹਿਤਾ ਨਾਲ ਮਿਲ ਕੇ, ਸ਼੍ਰੀ ਮਧੂ ਦੰਡਵਤੇ ਤੇ ਉਹਨਾਂ ਦੀ ਧਰਮ ਪਤਨੀ ਪ੍ਰਮਿਲਾ ਦੰਡਵਤੇ, ਇਹਨਾਂ ਸਾਰਿਆਂ ਨੇ ਜਿਹੜੀ ਸਿਆਸੀ ਗੁੜ੍ਹਤੀ ਸੀ ਉਹ ਆਪਣੇ ਇਸ ਪੂਜਨੀਕ ਆਗੂ ਡਾਕਟਰ ਰਾਮ ਮਨੋਹਰ ਲੋਹੀਆ ਤੋਂ ਲਈ। ਇਹਨਾਂ ਨੂੰ ਤਾਂ ਹੀ ਲੋਹੀਆਵਾਦੀ ਵੀ ਕਿਹਾ ਜਾਂਦਾ। ਲੋਹੀਆਵਾਦੀ ਇੱਕ ਸੋਚ ਬਣ ਗਈ ਯਾਨੀ ਸਮਾਜਵਾਦੀਆਂ ਲਈ। ਅੱਜ ਵੀ ਉਹਨਾਂ ਦੀ ਪ੍ਰੇਰਨਾ ਸਰੋਤ ਹੈ। ਇਹ ਜਿਹੜੀ ਉਹਨਾਂ ਦੀ ਸੋਚ ਹੈ, ਉਹਨਾਂ ਨੂੰ ਅੱਗੇ ਵਧਣ ਲਈ ਪ੍ਰੇਰਿਤ ਕਰਦੀ ਹੈ ਔਰ ਆਪਣੇ ਆਪਣੇ ਅਸੂਲ 'ਤੇ ਕਾਇਮ ਨੇ, ਜਿਨ੍ਹਾਂ ਵਿੱਚੋਂ ਬਹੁਤੇ ਤਾਂ ਇਸ ਸੰਸਾਰ ਤੋਂ ਰੁਖਸਤ ਹੋ ਗਏ। ਨਿਤੀਸ਼ ਕੁਮਾਰ ਹੁਣ NDA ਦੇ ਨਾਲ ਨੇ ਅਤੇ ਲਾਲੂ ਪ੍ਰਸਾਦ ਯਾਦਵ ਆਪਣੇ ਸਟੈਂਡ 'ਤੇ ਕਾਇਮ ਨੇ, ਮੁਲਾਇਮ ਸਿੰਘ ਯਾਦਵ ਆਪਣੇ ਸਟੈਂਡ 'ਤੇ ਕਾਇਮ ਨੇ, ਸ਼੍ਰੀ ਕਰਪੂਰੀ ਠਾਕੁਰ ਵਗੈਰਾ ਸਾਰੇ ਇਹ ਨੇਤਾ ਹੁਣ ਸੰਸਾਰ ਵਿੱਚ ਨਹੀਂ, ਅਤੇ ਪਰ ਉਹਨਾਂ ਦੀ ਸੋਚ ਹਮੇਸ਼ਾ ਹਮੇਸ਼ਾ ਜ਼ਿੰਦਾ ਰਹੇਗੀ ਔਰ ਪ੍ਰੇਰਨਾ ਦਾ ਸਰੋਤ ਬਣੀ ਰਹੇਗੀ। ਇਸ ਤਰ੍ਹਾਂ ਦੇਸ਼ ਦੀ ਸੇਵਾ ਕਰਦੇ ਹੋਏ ਇਹ ਮਹਾਨ ਆਗੂ ਅਤੇ ਲੋਕ ਨਾਇਕ ਜੈ ਪ੍ਰਕਾਸ਼ ਨਾਰਾਇਣ ਦੇ ਸਭ ਤੋਂ ਵੱਡੇ ਸ਼ਾਗਿਰਦ ਅਤੇ ਅਨੁਯਾਈ ਡਾਕਟਰ ਰਾਮ ਮਨੋਹਰ ਲੋਹੀਆ, ਪ੍ਰਧਾਨ ਪਰਜਾ ਸੋਸ਼ਲਿਸਟ ਪਾਰਟੀ, ਸੰਨ 1967 ਦੇ ਫਰਵਰੀ ਮਹੀਨੇ ਵਿੱਚ ਇਸ ਸੰਸਾਰ ਤੋਂ ਕੂਚ ਕਰ ਗਏ। ਹੁਣ ਤੁਸੀਂ ਦੇਖੋ, 1910 ਦਾ ਜਨਮ ਹੈ, 1967 ਵਿੱਚ ਉਹ ਪੂਰੇ ਹੋ ਜਾਂਦੇ ਨੇ। ਇਸ ਉਮਰ ਬਣਦੀ ਹੈ 57 ਸਾਲ। 57 ਸਾਲ ਦੀ ਉਮਰ ਵਿੱਚ ਯੁੱਗਾਂ ਜਿੱਡਾ ਕੰਮ ਕਰ ਗਏ ਔਰ ਇੱਕ ਨਵੀਂ ਸੋਚ ਦੇ ਗਏ, ਜਿਹੜੀ ਹਮੇਸ਼ਾ ਸਾਰਥਕ ਹੈ, ਪ੍ਰਸੰਗਿਕ ਹੈ, ਰੈਲੇਵੈਂਟ ਹੈ ਔਰ ਸਾਨੂੰ ਉਹਦੇ 'ਤੇ ਤੁਰਨ ਦਾ ਸੰਕਲਪ ਕਰਨਾ ਚਾਹੀਦਾ। ਇਹੋ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਅਜਿਹੇ ਲੀਡਰ ਕਿਤੇ ਕਿਤੇ ਹੀ ਪੈਦਾ ਹੁੰਦੇ ਨੇ। ਅਸੀਂ ਉਹਨਾਂ ਨੂੰ ਖਰਾਜ ਅਕੀਦਤ ਪੇਸ਼ ਕਰਦੇ ਹੋਏ ਇਸ ਐਪੀਸੋਡ ਨੂੰ ਇੱਥੇ ਹੀ ਸਮਾਪਤ ਕਰਨ ਦੀ ਆਗਿਆ ਚਾਹੁੰਦੇ ਹਾਂ। ਐਪੀਸੋਡ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।